ਮਨ ਬੇਦਿਆ ਦਿਆਲ ਸੇਤੀ ਮੇਰੀ ਮਾਈ, ਕੌਣ ਜਾਣੇ ਪੀਰ ਪਰਾਈ। ਹਮ ਨਹੀਂ ਚਿੰਤ ਪਰਾਈ, ਕੌਣ ਜਾਣੇ ਪੀਰ ਪਰਾਈ, ਕੌਣ ਜਾਣੇ ਪੀਰ ਪਰਾਈ।
ਦਰਦ ਨੂੰ ਉਹ ਸਮਝ ਸਕੇਗਾ ਜਿਹਦੇ ਤੇ ਬੀਤਦਾ ਹੋਵੇ। ਆ ਇੱਕ ਬੱਚੀ ਡਾਕਟਰ ਬਣੀ ਸੀ, ਅਜੇ ਵਿਆਹੀ ਨਹੀਂ ਸੀ। ਉਹਨੇ ਸ਼ੁਰੂ ਕਰਤਾ ਹਫ਼ਤੇ 'ਚ ਇੱਕ ਦਿਨ ਫ੍ਰੀ ਵੇਖਣਾ। ਜਿਹਦੀਆਂ ਤਿੰਨ ਬੇਟੀਆਂ, ਉਹਦੇ ਕੋਲ ਪੈਸੇ ਨਹੀਂ ਲੈਣੇ। ਕਿੱਡੀ ਵਧੀਆ ਸੋਚ ਬੱਚੀ ਦੀ। ਜਿਹਦੀਆਂ ਤਿੰਨ ਬੇਟੀਆਂ, ਉਹਦੇ ਕੋਲ ਨਹੀਂ ਚਾਰ ਸੌ ਰੁਪਏ, ਪੰਜ ਸੌ ਰੁਪਏ ਫੀਸ ਨਹੀਂ ਲੈਣੀ ਵੇਖਣ ਦੀ। ਜਿਹਦੇ ਹਫ਼ਤੇ 'ਚ ਇੱਕ ਦਿਨ ਕੋਈ ਲੋੜਵੰਦ, ਉਹ ਦਿਨ ਨਹੀਂ ਪੈਸਾ ਕੋਈ। ਕੋਈ ਕਹਿ ਦੇਵੇ ਮੈਂ ਕਿਰਾਏ ਤੇ ਰਹਿਣਾ, ਉਹਦੇ ਕੋਲ ਅੱਧੀ ਫੀਸ, ਮੇਰਾ ਆਪਣਾ ਮਕਾਨ ਨਹੀਂ। ਪਰ ਪਿਤਾ ਨੇ ਰੋਕ ਦਿੱਤਾ, ਨਾ ਤੂੰ ਹਫ਼ਤੇ 'ਚ ਇੱਕ ਦਿਨ ਫਰੀ ਦੇਖਣਾ, ਨਾ ਤਿੰਨ ਬੇਟੀਆਂ ਵਾਲੇ ਦੀ ਲੈਸ ਕਰਨੀ ਹੈ, ਨਾ ਹੀ ਉਹ ਕਿਰਾਏ ਵਾਲੇ ਮਕਾਨ। ਉਹ ਕਹਿੰਦਾ ਤੈਨੂੰ ਵੀਹ ਲੱਖ ਤੇਰੇ ਪੜ੍ਹਾਉਣ ਤੇ ਪੰਜੀ ਲੱਖ ਮੈਂ ਲਾਇਆ ਕਿ ਹੋਰ ਨੇ ਲਾਇਆ? ਆਖੋ ਸਤਨਾਮ, ਮੈਨੂੰ ਕਮਾਈ ਚਾਹੀਦੀ। ਹੁਣ ਇੱਥੇ ਆ ਕੇ ਉਹਨੂੰ ਪਤਾ ਲੱਗਦਾ ਜਿਹਦੀ ਦਇਆ ਦੇ ਕੰਮ 'ਚ ਘਰ ਦਾ ਜੀ ਰੁਕਾਵਟ ਬਣੇ, ਜਿਹਦੇ ਪਰਉਪਕਾਰ ਦੇ ਕੰਮ 'ਚ ਘਰ ਦਾ ਜੀ ਰੁਕਾਵਟ ਬਣੇ, ਜਿਹਦੇ ਅੰਮ੍ਰਿਤ ਵੇਲੇ 'ਚ ਘਰ ਦਾ ਜੀ ਰੁਕਾਵਟ ਬਣ ਜੇ। ਮੈਂ ਹਜ਼ੂਰੀ 'ਚ ਕਹਿ ਰਿਹਾ, ਇਹੋ ਜਿਹੀਆਂ ਬੀਬੀਆਂ ਵੀ ਦਾਸ ਨੇ ਦੇਖੀਆਂ, ਉਹ ਢਾਈ ਵਜੇ ਉੱਠਣਾ ਚਾਹੁੰਦੀਆਂ, ਘਰ ਵਾਲਾ ਨਹੀਂ ਉੱਠਣਾ ਚਾਹੁੰਦਾ। ਪੰਜ ਇਸ਼ਨਾਨਾਂ ਹੀ ਕਰਕੇ ਨਾ ਢਾਈ ਵਜੇ ਬਿਸਤਰੇ ਤੇ ਹੀ ਤੇ ਬੈਟਰੀ ਲੈ ਕੇ ਹੀ ਨੇਮ ਪੂਰਾ ਕਰਨਾ ਸਿਮਰਨ ਵੀ। ਜੇ ਉੱਠਾਂਗੇ ਬੱਤੀ ਜਗਾਵਾਂਗੇ, ਖੜਕਾ ਕਰਾਂਗੇ, ਰੁਕਾਵਟ ਪਾਉਣੀ।
ਇਸ ਤਰ੍ਹਾਂ ਦੀ ਵੀ ਜਗਤ ਵਿੱਚ ਪੋਜੀਸ਼ਨ। ਅੱਜ ਇਹ ਸਬਜੈਕਟ ਸ਼ੁਰੂ ਹੋ ਗਿਆ। ਪਰਉਪਕਾਰ ਕਰਨ ਤੇ ਤੁਹਾਡਾ ਮਨ ਉਮਾਹਾ, ਪਰ ਆਲੇ ਦੁਆਲੇ ਚੋਂ ਰੁਕਾਵਟ, ਉਹਨੂੰ ਦਰਦ ਪਤਾ ਹੈ। ਅੰਮ੍ਰਿਤ ਵੇਲੇ ਚੋਂ ਤੁਹਾਡਾ ਮਨ ਉਮਾਹੇ ਚ ਵਿੱਚੋਂ ਰੁਕਾਵਟ ਨੂੰ ਦਰਦ ਪਤਾ ਹੈ। ਮੇਰੀ ਵੀ ਫੈਲ ਲਾ ਦਿਓ, ਆਪਣੀ ਵੀ, ਪਤਾ ਨਹੀਂ ਕਿਹੜੇ ਲੈ ਪੰਖ ਲਗਾਏ ਮਲੀਜੇ, ਪੰਛੀ ਦੀ ਡਾਰੀ ਵਾਂਗ ਬਾਜਾਂ ਵਾਲਾ ਐ ਲੈ ਬਾਰਾਂ ਸਾਲ ਦਾ ਬਾਰਾਂ ਮਿੰਟ 'ਚ ਹੀ ਕੱਟ ਦਿੱਤਾ ਤੇਰਾ ਵਿਛੋੜਾ। ਉਹਦੀ ਮੌਜ ਹੈ।